ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ। ਤੇ ਲਓ ਜੀ ਫਰੈਂਡ, ਅੱਜ ਨਾ ਮੈਂ ਨਾ ਥੋੜਾ ਆਪਣਾ ਫੇਸ਼ੀਅਲ ਕਰ ਰਹੀ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਦਿੰਨੀ ਆ। ਤੇ ਮੈਂ ਕਲਿੱਪ ਲਗਾ ਲਵਾਂ, ਕਲਚਰ ਲਾ ਲੈਣੀ ਪਹਿਲਾਂ ਮੈਂ, ਵਾਲ ਖੁੱਲ ਜਾਣਗੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਦਿੰਨੀ ਆ। ਸਿੰਪਲ ਇੱਕ ਵਾਰੀ ਮੈਂ ਘਰੇ ਆਪਣਾ ਦਹੀਂ ਨਾਲ ਫੇਸ਼ੀਅਲ ਕਰਾਂਗੇ ਅੱਜ ਆਪਾਂ। ਤੇ ਇੱਕ ਦੋ ਵਾਰੀ ਮੈंने ਪਹਿਲਾਂ ਲਗਾਇਆ, ਕਾਫੀ ਬਹੁਤ ਜ਼ਿਆਦਾ ਇਹਦਾ ਰਿਜ਼ਲਟ ਬਹੁਤ ਵਧੀਆ। ਤੇ ਮੈਂ ਕਿਹਾ ਚਲੋ ਅੱਜ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ, ਅੱਜ ਲਗਾਉਣੀ ਹੈ, ਹਨਾ। ਅੱਜ ਮੈਂ ਥੋੜਾ ਜਿਹਾ ਅਲੱਗ ਤਰੀਕੇ ਨਾਲ ਲਗਾਵਾਂਗੀ। ਅੱਜ ਮੈਂ ਇਹਦੇ 'ਚ ਲਿੱਤਾ ਦਹੀਂ ਤੇ ਟਮਾਟਰ ਦਾ ਰਸ ਲਿੱਤਾ ਇਹਦੇ 'ਚ, ਠੀਕ ਹੈ ਜੀ, ਇੱਕ ਟਮਾਟਰ ਦਾ। ਤੇ ਨਾਲ ਲਵਾਂਗੇ ਆਪਾਂ ਚੌਲਾਂ ਦਾ ਆਟਾ। ਨਾਲ ਹੀ ਆਪਣਾ ਇਹ ਸਕਰਬ ਬਣ ਜੂਗਾ, ਨਾਲ ਹੀ ਆਪਣਾ ਇਹ ਬਣ ਜੂਗਾ ਫੇਸ਼ੀਅਲ ਦਾ ਕੰਮ ਕਰੂਗਾ ਇਹ, ਠੀਕ ਹੈ ਜੀ। ਤੇ ਆਪਾਂ ਨੇ ਥੋੜਾ ਅੱਧਾ ਕੁ ਚਮਚਾ ਆਪਾਂ ਨੇ ਚੌਲਾਂ ਦਾ ਆਟਾ ਪਾ ਲੈਣਾ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਘੋਲ ਲਵਾਂਗੇ। ਐਵੇਂ ਆਪਾਂ ਨੇ ਘੋਲ ਲੈਣਾ, ਚੌਲਾਂ ਦਾ ਆਟਾ ਪਾ ਲਿਆ ਆਪਾਂ ਨੇ। ਤੇ ਜਿਵੇਂ ਹੁਣ ਕਰੂ ਆਉਣ ਵਾਲਾ, ਮੈਂ ਕਿਹਾ ਚਲੋ ਹੁਣ ਆਪਾਂ ਆਪਣੇ ਫੇਸ ਦੀ ਜਿਹੜੀ ਕਲੀਨਿੰਗ ਹੈ ਸ਼ੁਰੂ ਕਰ ਦਿੰਨੇ ਆ। ਆਪਾਂ ਬਾਜ਼ਾਰ ਵਾਲੇ ਐਤਕੀ ਫੇਸ਼ੀਅਲ ਨਹੀਂ ਕਰਾਂਗੇ, ਥੋੜ੍ਹੇ ਕੁ ਆਪਾਂ ਪੈਸੇ ਬਚਾਵਾਂਗੇ, ਘਰੇ ਆਪਾਂ ਜਿਹੜੀ ਰੈਮਡੀਆਂ ਹੈਗੀਆਂ ਨੇ ਉਹੀ ਕਰਾਂਗੇ। ਤੇ ਅੱਜ ਸੰਡੇ ਸੰਡੇ ਹੈ, ਮੈਂ ਕਿਹਾ ਚਲੋ ਅੱਜ ਮੈਂ ਘਰੇ ਕਰ ਲੈਂਦੀ, ਆਪਣੇ ਘਰੇ ਫੇਸ਼ੀਅਲ ਕਰ ਲੈਂਦੀ ਹਾਂ। ਇਹਨੂੰ ਆਪਾਂ ਦੇਖੋ ਦਹੀਂ ਨੂੰ ਆਪਾਂ ਇੰਜ ਲੈ ਲੈਣਾ, ਇਹਨੂੰ ਆਪਾਂ ਐ ਲਗਾਵਾਂਗੇ ਤੇ ਜਿਵੇਂ ਫੇਸ਼ੀਅਲ ਦੇ ਆਪਣੇ ਸਟੈਪ ਹੁੰਦੇ ਨੇ ਨਾ, ਉਵੇਂ ਕਰਾਂਗੇ ਆਪਾਂ। ਦਹੀਂ ਤਾਂ ਵੈਸੇ ਬਹੁਤ ਵਧੀਆ ਗੁਣਕਾਰੀ ਹੈ ਆਪਣੇ ਫੇਸ ਲਈ ਵੀ, ਵਾਲਾਂ ਲਈ ਵੀ, ਹੈ ਨਾ, ਨਿਖਾਰ ਆਉਂਦਾ ਇਹਦੇ ਨਾਲ। ਤੇ ਲਓ ਜੀ ਫਰੈਂਡ, ਐਵੇਂ ਆਪਾਂ ਆਪਣੇ ਸਾਰੇ ਸਟੈਪ ਕਰਾਂਗੇ। ਆਪਾਂ ਨੇ ਜ਼ਿਆਦਾ ਨਾ ਆਪਣੀ ਸਕਿਨ ਨੂੰ ਰਗੜਨਾ ਨਹੀਂ ਹੈ, ਹਲਕੇ ਹਲਕੇ ਹੱਥਾਂ ਨਾਲ ਹੀ ਕਰਨਾ ਆਪਾਂ ਨੇ। ਜਿਹੜੇ ਇਹ ਸਟੈਪ ਨੇ, ਫੋਰਹੈਡ ਹੋ ਗਿਆ, ਨੋਜ਼ ਹੋ ਗਏ, ਚਿੰਨ ਹੋ ਗਈ, ਇਹਨਾਂ 'ਤੇ ਆਪਾਂ ਨੇ ਮੈਂ ਦੋ ਤਿੰਨ ਤੁਹਾਨੂੰ ਸਟੈਪ ਦੱਸ ਰਹੀ ਹਾਂ, ਦੇਖੋ ਇੰਝ ਕਰਕੇ, ਠੀਕ ਹੈ ਜੀ। ਜਿਵੇਂ ਪਾਰਲਰ ਵਾਲੇ ਕਰਦੇ ਨੇ, ਉਹ ਤੁਹਾਨੂੰ ਪਤਾ ਹੀ ਹੋਊਗਾ ਵੀ ਆਪਾਂ ਕਿਵੇਂ ਪਾਰਲਰ ਵਾਲੇ ਕਿਹੜੇ ਕਿਹੜੇ ਸਟੈਪ ਕਰਦੇ ਨੇ, ਤੇ ਉਵੇਂ ਆਪਾਂ ਨੇ ਹਲਕੇ ਹਲਕੇ ਜੇ ਬਸ ਦੋ ਤਿੰਨ ਹੀ ਆਪਾਂ ਸਟੈਪ ਕਰ ਸਕਦੇ ਹਾਂ। ਠੀਕ ਹੈ। ਤੇ ਇਹਦੇ ਨਾਲ ਐ ਹੋਊਗਾ, ਇੱਕ ਤਾਂ ਆਪਣੀ ਜਿਹੜੀ ਫੇਸ ਦੀ ਆ ਇਹ ਮਸਾਜ ਵੀ ਹੋ ਜੂਗੀ, ਕਸਰਤ ਵੀ ਹੋ ਜੂਗੀ, ਹੈ ਨਾ। ਤੇ ਦਹੀਂ ਤਾਂ ਆਪਣੇ ਚਿਹਰੇ ਲਈ ਬਹੁਤ ਜ਼ਿਆਦਾ ਭਰਪੂਰ ਗੁਣਕਾਰੀ ਹੈ। ਇਹਦੇ ਨਾਲ ਜਿਹੜੀ ਆਪਣੀ ਸਕਿਨ ਹੈ ਇਹ ਵੀ ਟਾਈਟ ਹੁੰਦੀ ਹੈ, ਜਿਹੜੀ ਝੁਰੜੀਆਂ ਵਗੈਰਾ ਪੈਂਦੀਆਂ ਨੇ ਉਹ ਵੀ ਦੂਰ ਹੋ ਜਾਂਦੀਆਂ ਨੇ, ਤੇ ਗਲੋ ਤਾਂ ਦੇਖੋ ਕਰੂਗੀ ਉਹ ਕਰੂਗੀ, ਹੈ ਨਾ, ਕਿਉਂਕਿ ਇਹਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਚੌਲਾਂ ਦਾ ਆਟਾ ਵੀ ਪਾਇਆ ਤੇ ਉਹ ਆਪਾਂ ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਆ। ਅਗਰ ਤੁਹਾਡੀ ਸਕਿਨ ਨੂੰ ਨਿੰਬੂ ਜਿਹੜਾ ਸ਼ੂਟ ਕਰਦਾ ਤਾਂ ਤੁਸੀਂ ਪਾਇਓ, ਨਹੀਂ ਤਾਂ ਨਾ ਪਾਇਓ, ਹੈ ਨਾ। ਤੇ ਜਿਹੜੀ ਆਪਣੀ ਦਹੀਂ ਹੁੰਦੀ ਹੈ ਉਹ ਆਪਾਂ ਨੇ ਲੈਣੀ ਹੈ, ਜਿਹੜੀ ਦਹੀਂ ਜਦੋਂ ਜੰਮ ਜਾਂਦੀ ਹੈ ਉੱਪਰ ਵਾਲੀ ਪਰਤ ਲੈਣੀ ਹੈ ਜਿਹਦੇ 'ਚ ਘਿਓ ਜਿਹਾ ਜੰਮਿਆ ਹੁੰਦਾ ਹੈ ਨਾ, ਸਾਰਿਆਂ ਨਾਲੋਂ ਪਹਿਲੀ ਵਾਲੀ ਜਿਹੜੀ ਉੱਪਰ ਪਰਤ ਜਿਹੀ ਆਈ ਹੁੰਦੀ ਹੈ ਉਹ ਲੈਣੀ ਹੈ। ਉਹਦੇ 'ਚ ਦੇਖੋ ਦੇਸੀ ਘਿਓ ਜਿਹਾ ਹੁੰਦਾ ਨਾ, ਤੇ ਉਹ ਜਿਹੜਾ ਘਿਓ ਹੁੰਦਾ, ਆਪਣੀ ਜਿਹੜੀ ਸਕਿਨ ਹੁੰਦੀ ਹੈ, ਕਈਆਂ ਦੀ ਚਲੋ ਓਇਲੀ ਹੁੰਦੀ ਹੈ, ਜਿਨ੍ਹਾਂ ਦੀ ਓਇਲੀ ਨਹੀਂ ਹੈਗੀ ਸਕਿਨ ਹੈ ਨਾ, ਡਰਾਈ ਸਕਿਨ ਆ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜਿਹੜੇ ਆਪਣੇ ਰੋਮਸ ਵਗੈਰਾ ਜਿਹੜੇ ਉਹ ਓਪਨ ਹੁੰਦੇ ਨੇ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦੇ ਨੇ। ਅਤੇ ਆਹ ਦੇਖੋ, ਐਵੇਂ ਕਰਕੇ ਆਪਾਂ ਨੇ ਸਾਰੇ ਆਪਾਂ ਨੇ ਸਟੈਪ ਜਿਹੜੇ ਨੇ ਕਰ ਲੈਣੇ ਨੇ। ਅਤੇ ਜਿਹੜੇ ਆਪਣੇ ਆਈਜ਼ ਦੇ ਥੱਲੇ ਜਿਹੜੇ ਡਾਰਕ ਸਰਕਲ ਨੇ ਹੈ ਨਾ, ਉਹਨਾਂ 'ਤੇ ਆਪਾਂ ਨੇ ਜ਼ਿਆਦਾ ਨਹੀਂ ਰਗੜਨਾ ਹੈਗਾ। ਕਈ ਵਾਰੀ ਕੀ ਹੁੰਦਾ ਆਪਣਾ, ਜਿਵੇਂ ਛਾਈਆਂ ਹੋ ਗਈਆਂ ਜਾਂ ਕਿੱਧਰੇ ਇੱਕ ਕੋਈ ਸਾਈਡ ਆਪਣੀ ਜਿਹਦੀ ਜ਼ਿਆਦਾ ਡਾਰਕ ਹੁੰਦੀ, ਆਪਾਂ ਰਗੜਨ ਲੱਗ ਜਾਂਦੇ ਨੇ। ਐਵੇਂ ਆਪਾਂ ਨੇ ਨਹੀਂ ਰਗੜਨਾ, ਬਿਲਕੁਲ ਹੀ ਹਲਕੇ ਹਲਕੇ ਹੱਥਾਂ ਨਾਲ ਹੀ ਆਪਾਂ ਨੇ ਜਿਹੜੇ ਆਪਣੇ ਨੇ ਸਟੈਪ ਜਿਹੜੇ ਨੇ ਉਹ ਕਰਨੇ ਨੇ। ਅਤੇ ਨਾਲ ਦੀ ਨਾਲ ਆਪਾਂ ਆਪਣੀ ਗਰਦਨ ਨੂੰ ਵੀ ਆਪਾਂ ਕਰਦੇ ਜਾਵਾਂਗੇ। ਜਿਵੇਂ ਆਪਾਂ ਪਾਰਲਰ 'ਚ ਦੇਖਿਆ ਹੋਣਾ, ਪਾਰਲਰ ਵਾਲੇ ਜਿਹੜੀ ਹੁੰਦੇ ਨੇ ਉਹ ਨਾਲ ਦੀ ਨਾਲ ਆਪਣੀ ਗਰਦਨ ਵੀ ਕਰਦੇ ਨੇ, ਨੈਕ ਵੀ ਸਾਫ਼ ਕਰਦੇ ਨੇ, ਉਵੇਂ ਆਪਾਂ ਨੇ ਆਪਣੀ ਨੈਕ ਨੂੰ ਵੀ ਕਰਨਾ, ਠੀਕ ਹੈ ਜੀ। ਅਤੇ ਅਗਰ ਜਿਵੇਂ ਹੁਣ ਕਰੂ ਵਾਲਾ ਵੀ ਆ ਰਿਹਾ ਦੇਖੋ ਹੈ ਨਾ, ਆਪਾਂ ਨੇ ਹੁਣ ਜਿਹੜੀ ਆਪਣੀ ਫੇਸ ਦੀ ਜਿਹੜੀ ਕੇਅਰ ਹੈ ਉਹ ਆਪਾਂ ਕਰਨੀ ਸਟਾਰਟ ਕਰ ਦੇਵਾਂਗੇ, ਕਿਉਂਕਿ ਦੇਖੋ ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਲੱਗਦਾ ਹੈਗਾ, ਪਰ ਇਹ ਆਪਾਂ ਨੂੰ ਹੁਣ ਕਰਨਾ ਪੈਣਾ, ਕਿਉਂਕਿ ਦੇਖੋ ਆਪਾਂ ਇੰਨੇ ਮਹਿੰਗੇ ਮਹਿੰਗੇ ਆਪਾਂ ਸੂਟ ਪਾਵਾਂਗੇ, ਜਾਂ ਅਗਰ ਆਪਣਾ ਜੇ ਫੇਸ ਹੀ ਨਹੀਂ ਕਲੀਨ ਹੋਊਗਾ ਹੈ ਨਾ, ਤਾਂ ਕੀ ਫਾਇਦਾ ਹੋਊਗਾ ਇੰਨੇ ਪੈਸੇ ਸੂਟਾਂ 'ਤੇ ਲਾਏ ਦਾ। ਅਤੇ ਇਹ ਤਾਂ ਆਪਣੇ ਜਿਹੜਾ ਫੇਸ਼ੀਅਲ ਹੈ ਇਹ ਤਾਂ ਫ੍ਰੀ ਵਿੱਚ ਹੀ ਦੇਖੋ ਆਪਾਂ ਘਰੇ ਕਰ ਸਕਦੇ ਹਾਂ। ਕਰੂਏ ਦੇ ਜਿਵੇਂ ਕਿ ਦਿਨ ਰਹਿ ਗਏ ਨੇ, ਥੋੜ੍ਹੇ ਕੁ ਰਹਿ ਗਏ ਨੇ, ਅਤੇ ਤੁਸੀਂ ਯਾਨੀ ਕਿ ਇੱਕ ਦੋ ਦਿਨ ਛੱਡ ਕੇ ਵੀ ਇਹ ਜਿਹੜਾ ਕਰ ਸਕਦੇ ਹੋ ਹੈ ਨਾ। ਅਤੇ ਰਾਤ ਵਾਸਤੇ ਵੀ ਮੈਂ ਤੁਹਾਨੂੰ ਕੋਈ ਕਰੀਮ ਦੱਸ ਦੇਵਾਂਗੀ ਜਿਹੜੀ ਆਪਾਂ ਰਾਤ ਨੂੰ ਆਪਾਂ ਲਗਾ ਸਕਦੇ ਹਾਂ, ਉਹ ਵੀ ਆਪਾਂ ਘਰੇ ਬਣਾ ਕੇ ਲਗਾ ਸਕਦੇ ਹਾਂ, ਬਹੁਤ ਵਧੀਆ ਉਹਦਾ ਵੀ ਰਿਜ਼ਲਟ ਹੈ। ਅਤੇ ਜਿਹੜੀਆਂ ਮੇਰੀਆਂ ਭੈਣਾਂ ਦੀ ਛਾਈਆਂ ਤੋਂ ਪਰੇਸ਼ਾਨ ਨੇ ਹੈ ਨਾ, ਉਹਨਾਂ ਲਈ ਵੀ ਮੈਂ ਲੈ ਕੇ ਆਵਾਂਗੀ ਇੱਕ ਬਹੁਤ ਵਧੀਆ, ਮੈंने ਪਿੱਛੇ ਜਿਹੇ ਵੀ ਵੀਡੀਓ ਪਾਈ ਸੀਗੀ ਅਤੇ ਹੁਣ ਮੈਂ ਤੁਹਾਡੇ ਨਾਲ ਫੇਰ ਦੁਬਾਰਾ ਇੱਕ ਦੋ ਦਿਨ 'ਚ ਸ਼ੇਅਰ ਕਰਾਂਗੀ। ਅਤੇ ਆਹ ਦੇਖੋ, ਆਪਣੇ ਚੰਗੀ ਤਰ੍ਹਾਂ ਜਿਹੜੀ ਆਪਣੀ ਹੈ ਸਾਰੇ ਆਪਣੇ ਫੇਸ ਦੀ ਆਪਾਂ ਨੇ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰ ਲੈਣੀ ਹੈ ਅਤੇ ਮਸਾਜ ਕਰ ਲੈਣੀ ਹੈ। ਅਤੇ ਦੋ ਤਿੰਨ ਸਟੈਪ ਜੇ ਹੈ ਨਾ ਇਹ ਜ਼ਰੂਰ ਕਰਿਓ, ਕਿਉਂਕਿ ਜਿਹੜੇ ਆਪਾਂ ਵੈਸੇ ਨਹੀਂ ਆਪਾਂ ਨੇ ਦੇਖੋ ਦਹੀਂ ਲੈ ਕੇ ਐਵੇਂ ਨਹੀਂ ਆਪਾਂ ਨੇ ਰਗੜਨ ਲੱਗ ਜਾਣਾ, ਬਸ ਹਲਕੇ ਹਲਕੇ ਜੇ ਆਪਾਂ ਨੇ ਸਟੈਪ ਵਾਈਜ਼ ਐਵੇਂ ਕਰਨਾ ਅਤੇ ਹਲਕੇ ਹੱਥਾਂ ਨਾਲ ਕਰਨਾ, ਠੀਕ ਹੈ ਜੀ। ਆਹ ਦੇਖੋ, ਹੁਣ ਮੇਰੀ ਹੋ ਗਈ ਹੈ ਚੰਗੀ ਤਰ੍ਹਾਂ। ਹੁਣ ਕਾਫੀ ਦੇਰ ਕਾਫੀ ਦੇਰ ਮਤਲਬ ਕਿ ਮੈंने ਘੱਟੋ ਘੱਟ ਸੱਤ ਸੱਤ ਅੱਠ ਮਿੰਟ ਦੇਖੋ ਮੈंने ਆਪਣੇ ਫੇਸ ਦੀ ਜਿਹੜੀ ਮਸਾਜ ਕਰ ਲਈ ਹੈ, ਯਾਨੀ ਕਿ ਫੇਸ਼ੀਅਲ ਹੀ ਕਰ ਲਿਆ। ਅਤੇ ਇਸ ਤੋਂ ਬਾਅਦ ਦੇਖੋ ਫੇਸ ਵਾਸ਼ ਕਰ ਲਿਆ ਅਤੇ ਸਕਿਨ ਦੇਖੋ ਕਿੰਨੀ ਐਨ ਸਾਫ਼ ਹੋ ਗਈ ਹੈ। ਪਹਿਲਾਂ ਕਾਫੀ ਜ਼ਿਆਦਾ ਮੇਰੀ ਡੱਲ ਜਿਹੀ ਹੋਈ ਪਈ ਸੀਗੀ ਅਤੇ ਹੁਣ ਮੁਲਾਇਮ ਵੀ ਹੋ ਗਈ ਹੈ, ਹੈ ਨਾ। ਅਤੇ ਮੈਂ ਰਾਤ ਨੂੰ ਵੀ ਹੁਣ ਦੇਖਦੀ ਹੁਣ ਆਪਣੇ ਜਿਹੜਾ ਰੂਟੀਨ ਹੈ ਮੇਰਾ, ਕਾਫੀ ਦਿਨਾਂ ਤੋਂ ਮੈਨੇ ਕਿ ਨਹੀਂ ਮੈਂ ਕਰ ਰਹੀ ਸੀਗੀ ਅਤੇ ਹੁਣ ਮੈਂ ਸਟਾਰਟ ਕਰਦੀ ਹਾਂ। ਆਹ ਦੇਖੋ ਐਵੇਂ ਸਕਿਨ ਐਨ ਸਾਫ਼ ਹੋ ਗਈ ਹੈ ਅਤੇ ਇਹਦੇ ਨਾਲ ਸਕਿਨ ਦੇਖੋ ਟਾਈਟ ਵੀ ਹੋਊਗੀ ਅਤੇ ਜਿਹੜੀ ਝੁਰੜੀਆਂ ਵਗੈਰਾ ਪੈਂਦੀਆਂ ਨੇ ਉਹ ਵੀ ਠੀਕ ਹੋਣਗੇ ਅਤੇ ਛਾਈਆਂ ਵੀ ਦੇਖੋ ਇਹਦੇ ਨਾਲ ਛਾਈਆਂ ਦਾ ਵੀ ਫਰਕ ਪਊਗਾ। ਅਤੇ ਚਲੋ ਜੀ ਫਰੈਂਡ, ਵੀਡੀਓ ਹੁਣ ਤੁਹਾਨੂੰ ਥੋੜ੍ਹੀ ਜਿਹੀ ਕੁ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜਿਵੇਂ ਤੁਸੀਂ ਮੇਰੀ ਦੂਜੀ ਵੀਡੀਓ ਨੂੰ ਵੀ ਪਿਆਰ ਦਿੰਦੇ ਹੁੰਦੇ, ਐਵੇਂ ਮੇਰੀ ਆ ਹੋਰ ਵੀਡੀਓ ਨੂੰ ਵੀ ਦੇਖੋ ਪਿਆਰ ਦਿਆ ਕਰੋ।